ਇਹ ਕਿਚਨ ਟਿਪਸ ਤੁਹਾਡੇ ਬਹੁਤ ਕੰਮ ਆਉਣਗੇ, ਜ਼ਰੂਰ ਸੁਣੋ। ਨੰਬਰ 1, ਫਰਿੱਜ ਵਿੱਚ ਘੱਟ ਤੋਂ ਘੱਟ ਸਮਾਨ ਰੱਖਣ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਉਸ ਵਿੱਚ ਪਿਆ ਬਾਸੀ ਆਟਾ ਜਾਂ ਫਿਰ ਸਬਜ਼ੀ ਸਾਡੀ ਸਿਹਤ ਦਾ ਨੁਕਸਾਨ ਕਰਦੇ ਹਨ। ਨੰਬਰ 2, ਜੇਕਰ ਬਹੁਤ ਜ਼ਿਆਦਾ ਜ਼ੁਕਾਮ ਹੋ ਰਿਹਾ ਤਾਂ ਅਜਵਾਇਣ ਨੂੰ ਕੁੱਟ ਕੇ ਕੱਪੜੇ ਵਿੱਚ ਬੰਨ੍ਹ ਲਓ, ਫਿਰ ਤਵੇ ਤੇ ਭੁੰਨ ਕੇ ਇਸ ਦੀ ਸਕਾਈ ਕਰੋ। ਇਸ ਨਾਲ ਜ਼ੁਕਾਮ ਤੋਂ ਤੁਰੰਤ ਆਰਾਮ ਮਿਲੇਗਾ। ਨੰਬਰ 3, ਜੇਕਰ ਮੋਟਾਪੇ ਕਾਰਨ ਤੁਹਾਡਾ ਪੇਟ ਬਹੁਤ ਜ਼ਿਆਦਾ ਵੱਧ ਗਿਆ ਤਾਂ ਸਫੈਦ ਚੌਲਾਂ ਅਤੇ ਮੈਦੇ ਦੀਆਂ ਚੀਜ਼ਾਂ ਤੋਂ ਪਰਹੇਜ਼ ਕਰੋ, ਨਹੀਂ ਤਾਂ ਤੁਹਾਡਾ ਬਹੁਤ ਨੁਕਸਾਨ ਹੋਵੇਗਾ। ਨੰਬਰ 4, ਜੇਕਰ ਤੁਹਾਨੂੰ ਥਕਾਵਟ ਤੇ ਬੇਚੈਨੀ ਮਹਿਸੂਸ ਹੋ ਰਹੀ ਹੈ ਤਾਂ ਅਨਾਰ ਦੇ ਜੂਸ ਵਿੱਚ ਨਿੰਬੂ ਦਾ ਰਸ ਮਿਲਾ ਕੇ ਪੀ ਲਓ, ਇਸ ਨਾਲ ਬਹੁਤ ਫਾਇਦਾ ਮਿਲੇਗਾ। ਨੰਬਰ 5, ਜਿਹੜੀਆਂ ਔਰਤਾਂ ਦਾ ਪੇਟ ਜ਼ਿਆਦਾ ਵੱਧ ਰਿਹਾ ਹੋਵੇ, ਲਸਣ ਦਾ ਪੇਸਟ ਲੈ ਕੇ ਆਪਣੇ ਪੇਟ ਦੀ ਮਾਲਿਸ਼ ਕਰਿਆ ਕਰੋ, ਇਸ ਨਾਲ ਲਾਭ ਮਿਲੇਗਾ। ਨੰਬਰ 6, ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਚਿਹਰੇ ਦੀ ਚਮੜੀ ਖੂਬਸੂਰਤ ਬਣੀ ਰਹੇ ਤਾਂ ਚਿਹਰੇ ਉੱਪਰ ਐਲੋਵੇਰਾ ਜੈਲ ਲਗਾ ਕੇ ਸੌਣ ਨਾਲ ਚਿਹਰੇ ਦਾ ਰੰਗ ਸਾਫ਼ ਹੋਣ ਲੱਗ ਜਾਂਦਾ। ਨੰਬਰ 7, ਅੱਧਾ ਸਿਰ ਦਰਦ ਰਹਿੰਦਾ ਤਾਂ ਅੰਗੂਰ ਦਾ ਰਸ ਪੀਣਾ ਸ਼ੁਰੂ ਕਰ ਦੇਵੋ। ਬਲੱਡ ਪ੍ਰੈਸ਼ਰ ਦੇ ਮਰੀਜ਼ਾਂ ਨੂੰ ਕਦੇ ਵੀ ਜ਼ਿਆਦਾ ਨਮਕ ਦਾ ਸੇਵਨ ਨਹੀਂ ਕਰਨਾ ਚਾਹੀਦਾ। ਨੰਬਰ 8, ਜੇਕਰ ਕਿਸੇ ਵਿਅਕਤੀ ਨੂੰ ਸ਼ੂਗਰ ਦੀ ਸਮੱਸਿਆ ਜਾਂ ਖੂਨ ਦੀ ਕਮੀ ਹੋਵੇ ਤਾਂ ਉਸ ਵਿਅਕਤੀ ਨੂੰ ਜਾਮਣ ਦਾ ਸੇਵਨ ਵੱਧ ਤੋਂ ਵੱਧ ਕਰਨਾ ਚਾਹੀਦਾ, ਇਸ ਨਾਲ ਬਹੁਤ ਲਾਭ ਮਿਲਦੇ ਹਨ। ਨੰਬਰ 9, ਜੇਕਰ ਸਰੀਰ ਅੰਦਰ ਦਰਦ ਦੀ ਸਮੱਸਿਆ ਰਹਿੰਦੀ ਹੈ ਤਾਂ ਛਿਲਕੇ ਵਾਲੀਆਂ ਚੀਜ਼ਾਂ ਤੇ ਖੱਟੀਆਂ ਚੀਜ਼ਾਂ ਦਾ ਸੇਵਨ ਕਰਨ ਤੋਂ ਪਰਹੇਜ਼ ਕਰੋ। ਨੰਬਰ 10, ਰੋਜ਼ਾਨਾ ਪੁਦੀਨੇ ਦੀ ਚਟਣੀ ਖਾਣ ਨਾਲ ਸਰੀਰ ਅੰਦਰੋਂ ਗਰਮੀ ਬਾਹਰ ਆਉਂਦੀ ਹੈ, ਨਾਲ ਹੀ ਸਰੀਰ ਨੂੰ ਕੋਈ ਵੀ ਹੋਰ ਰੋਗ ਨਹੀਂ, ਹੋਰ ਵੀ ਕਈ ਲਾਭ ਮਿਲਦੇ ਹਨ। ਨੰਬਰ 11, ਮਹਿੰਦੀ ਨੂੰ ਵਾਲਾਂ ਵਿੱਚ ਕਲਰ ਆਉਣ ਤੱਕ ਹੀ ਲਗਾ ਕੇ ਰੱਖੋ। ਜੇਕਰ ਤੁਸੀਂ ਇਸ ਨੂੰ ਲੰਮੇ ਸਮੇਂ ਤੱਕ ਲਗਾ ਕੇ ਰੱਖਦੇ ਹੋ ਤਾਂ ਇਸ ਨਾਲ ਵਾਲਾਂ ਦੀ ਚਮਕ ਨੂੰ ਇਹ ਆਪਣੇ ਅੰਦਰ ਸੋਖ ਲੈਂਦੀ ਹੈ। ਨੰਬਰ 12, ਤਾਜ਼ੇ ਐਲੋਵੇਰਾ ਦੇ ਪੱਤੇ ਦੀ ਜੈਲ ਕੱਢ ਕੇ ਖਾਜ ਖੁਜਲੀ ਵਾਲੀ ਜਗ੍ਹਾ ਤੇ ਲਗਾਓ, ਇਸ ਨਾਲ ਲਾਭ ਮਿਲੇਗਾ। ਨੰਬਰ 13, ਪਾਣੀ ਦੀ ਬਾਲਟੀ ਨੂੰ ਹਮੇਸ਼ਾ ਭਰ ਕੇ ਹੀ ਰੱਖੋ, ਕਦੇ ਵੀ ਖਾਲੀ ਨਾ ਰੱਖੋ ਜਾਂ ਫਿਰ ਉਸ ਨੂੰ ਬਾਥਰੂਮ ਵਿੱਚ ਮੂਧੀ ਮਾਰ ਕੇ ਹੀ ਰੱਖੋ, ਇਸ ਨਾਲ ਨਕਾਰਾਤਮਕ ਊਰਜਾ ਨਹੀਂ ਫੈਲਦੀ। ਨੰਬਰ 14, ਜੇਕਰ ਤੁਹਾਡੇ ਦੰਦਾਂ ਵਿੱਚ ਦਰਦ ਆ ਤਾਂ ਇੱਕ ਲੌਂਗ ਆਪਣੇ ਦੰਦਾਂ ਦੇ ਥੱਲੇ ਰੱਖ ਲਓ, ਇਸ ਨਾਲ ਦਰਦ ਤੋਂ ਆਰਾਮ ਮਿਲੇਗਾ। ਨੰਬਰ 15, ਜੇਕਰ ਕਿਸੇ ਨੂੰ ਬੱਚਾ ਨਾ ਹੋ ਰਿਹਾ ਹੋਵੇ ਤਾਂ ਗੰਨੇ ਦੇ ਰਸ ਵਿੱਚ 1 ਗ੍ਰਾਮ ਪਾਨ ਵਾਲਾ ਚੂਨਾ ਮਿਲਾ ਕੇ ਪੀ ਲਓ। ਇਸ ਦਾ ਸੇਵਨ 4-5 ਮਹੀਨੇ ਤੱਕ ਕਰਨਾ, ਪਰ ਇੱਕ ਵਾਰ ਡਾਕਟਰ ਨਾਲ ਸੰਪਰਕ ਕਰਨ ਤੇ ਹੀ ਅਜਿਹਾ ਕਰੋ। ਨੰਬਰ 16, ਜੇਕਰ ਤੁਸੀਂ ਕੱਚਾ ਨਾਰੀਅਲ ਤੇ ਦਹੀਂ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਬੱਚੇ ਦੇ ਵਾਲ ਅਤੇ ਅੱਖਾਂ ਬਹੁਤ ਹੀ ਖੂਬਸੂਰਤ ਬਣਨ ਲੱਗ ਜਾਂਦੀਆਂ ਹਨ। ਨੰਬਰ 17, ਰੋਜ਼ਾਨਾ 2 ਸੰਗਤਰੇ ਖਾਣ ਨਾਲ ਬੱਚਾ ਗੋਰਾ ਪੈਦਾ ਹੁੰਦਾ। ਨਮਕ ਦਾ ਤੇ ਚੀਨੀ ਦਾ ਸੇਵਨ ਜਿੰਨਾ ਘੱਟ ਹੁੰਦਾ ਉਨਾ ਹੀ ਕਰੋ ਤਾਂ ਜੋ ਤੁਸੀਂ ਡਿਲੀਵਰੀ ਤੱਕ ਬਲੱਡ ਪ੍ਰੈਸ਼ਰ ਤੇ ਸ਼ੂਗਰ ਦੀ ਸਮੱਸਿਆ ਤੋਂ ਬਚੇ ਰਹਿ ਸਕੋ। ਨੰਬਰ 18, ਸਪੰਜ ਉੱਪਰ ਕੋਲਗੇਟ ਤੇ ਨਮਕ ਲਗਾ ਕੇ ਤੁਸੀਂ ਆਪਣੇ ਕੂਕਰ ਨੂੰ ਅੰਦਰ ਤੋਂ ਚੰਗੀ ਤਰ੍ਹਾਂ ਨਾਲ ਸਾਫ਼ ਕਰ ਸਕਦੇ ਹੋ, ਬਹੁਤ ਹੀ ਆਸਾਨੀ ਨਾਲ ਤੇ ਜਲਦੀ ਚਮਕ ਜਾਵੇਗਾ। ਨੰਬਰ 19, ਚਿੱਟੇ ਕੱਪੜਿਆਂ ਨੂੰ ਜ਼ਿਆਦਾ ਨੀਲ ਦੇਣ ਨਾਲ ਉਹਨਾਂ ਦੀ ਚਮਕ ਫਿਰ ਤੋਂ ਵਾਪਸ ਆ ਜਾਂਦੀ ਹੈ, ਜਿਸ ਨਾਲ ਨਵੇਂ ਦੀ ਤਰ੍ਹਾਂ ਦਿਖਣ ਲੱਗ ਜਾਂਦੇ ਹਨ।
ਨੰਬਰ 20, ਜਦੋਂ ਵੀ ਤੁਸੀਂ ਛੋਲਿਆਂ ਦੀ ਦਾਲ ਬਣਾਉਂਦੇ ਹੋ ਤਾਂ ਪਹਿਲਾਂ ਉਹਨਾਂ ਨੂੰ ਗਰਮ ਪਾਣੀ ਵਿੱਚ ਕੁਝ ਸਮਾਂ ਭਿਉਂ ਕੇ ਰੱਖੋ, ਫਿਰ ਬਣਾਓ। ਇਸ ਨਾਲ ਬਹੁਤ ਹੀ ਜਲਦੀ ਤੇ ਸਵਾਦ ਬਣੇਗੀ। ਨੰਬਰ 21, ਨਮਕ ਵਾਲੇ ਪਾਣੀ ਨਾਲ ਕੁਰਲੀ ਕਰਨਾ ਦੰਦਾਂ ਦਾ ਪੀਲਾਪਨ ਬਹੁਤ ਜਲਦੀ ਖਤਮ ਹੋ ਜਾਂਦਾ, ਨਾਲ ਹੀ ਮੂੰਹ ਦੀ ਵੀ ਸਫਾਈ ਹੋ ਜਾਂਦੀ ਹੈ। ਨੰਬਰ 22, ਜੇਕਰ ਬੁਖਾਰ ਦੀ ਸਮੱਸਿਆ ਹੋਵੇ ਤਾਂ ਹਿੰਗ ਨੂੰ ਪਾਣੀ ਵਿੱਚ ਮਿਲਾ ਕੇ ਹੱਥਾਂ ਉੱਪਰ ਲਗਾ ਲਓ, ਇਸ ਨਾਲ ਬੁਖਾਰ ਤੋਂ ਆਰਾਮ ਮਿਲੇਗਾ। ਨੰਬਰ 23, ਜੇਕਰ ਬੁਖਾਰ ਨਹੀਂ ਉਤਰ ਰਿਹਾ ਤਾਂ ਤੁਸੀਂ ਕੋਸਾ ਪਾਣੀ ਸਿਪ-ਸਿਪ ਕਰਕੇ ਪੀ ਲਓ ਤੇ ਮੱਥੇ ਉੱਪਰ ਠੰਡੇ ਪਾਣੀ ਦੀ ਪੱਟੀ ਰੱਖੋ, ਇਸ ਨਾਲ ਤੁਹਾਡਾ ਟੈਂਪਰੇਚਰ ਸਹੀ ਹੋ ਜਾਵੇਗਾ। ਨੰਬਰ 24, ਜੇਕਰ ਤੁਸੀਂ ਖਾਣਾ ਖਾਣ ਤੋਂ ਤੁਰੰਤ ਬਾਅਦ ਇਸ਼ਨਾਨ ਕਰ ਲੈਂਦੇ ਹੋ ਤਾਂ ਇਸ ਨਾਲ ਤੁਹਾਡਾ ਕਾਫੀ ਨੁਕਸਾਨ ਹੋ ਸਕਦਾ, ਇਸ ਲਈ ਕਦੇ ਵੀ ਖਾਣਾ ਖਾਣ ਤੋਂ ਬਾਅਦ ਇਸ਼ਨਾਨ ਨਾ ਕਰੋ। ਨੰਬਰ 25, ਚਾਹ ਪੀਣ ਤੋਂ ਤੁਰੰਤ ਬਾਅਦ ਕਦੇ ਵੀ ਪਾਣੀ ਨਾ ਪੀਵੋ ਤੇ ਨਾ ਹੀ ਕਦੇ ਇਸ਼ਨਾਨ ਕਰੋ, ਇਸ ਨਾਲ ਤੁਹਾਡਾ ਸਰੀਰ ਗਰਮ ਸਰਦ ਹੋ ਸਕਦਾ ਹੈ। ਨੰਬਰ 26, ਜੇਕਰ ਤੁਸੀਂ ਗੁਰਦੇ ਦੀ ਪੱਥਰੀ ਤੋਂ ਬਚੇ ਰਹਿਣਾ ਚਾਹੁੰਦੇ ਹੋ ਤਾਂ ਤਰਬੂਜ ਦਾ ਸੇਵਨ ਵੱਧ ਤੋਂ ਵੱਧ ਕਰਿਆ ਕਰੋ ਤੇ ਨਾਲ ਹੀ ਦਿਨ ਵਿੱਚ ਪਾਣੀ ਵੱਧ ਤੋਂ ਵੱਧ ਪੀਵੋ। ਨੰਬਰ 27, ਗੋਭੀ ਦੇ ਪੱਤੇ ਸਲਾਦ ਦੇ ਰੂਪ ਵਿੱਚ ਖਾਣ ਨਾਲ ਪਿਸ਼ਾਬ ਖੁੱਲ੍ਹ ਕੇ ਆਉਣ ਲੱਗ ਜਾਂਦਾ। ਨਾਲ ਹੀ ਰੋਜ਼ਾਨਾ ਅਦਰਕ ਦਾ ਛੋਟਾ ਜਿਹਾ ਟੁਕੜਾ ਚਬਾ ਲੈਣ, ਕਦੇ ਵੀ ਕੋਈ ਵੀ ਬਿਮਾਰੀ ਤੁਹਾਡੇ ਨੇੜੇ ਨਹੀਂ ਆਵੇਗੀ। ਨੰਬਰ 28, ਜਿਨ੍ਹਾਂ ਨੂੰ ਚੱਕਰ ਆਉਣ ਤੇ ਦਿਮਾਗ ਹਿੱਲਦਾ ਰਹਿੰਦਾ, ਉਹਨਾਂ ਨੂੰ ਹਾਰਟ ਅਟੈਕ ਹੋਣ ਦਾ ਖਤਰਾ ਹੋ ਸਕਦਾ, ਨਾਲ ਹੀ ਜੇਕਰ ਛਾਤੀ ਵਿੱਚ ਵੀ ਦਰਦ ਹੁੰਦਾ ਹੋਵੇ। ਨੰਬਰ 29, ਜੇਕਰ ਤੁਸੀਂ ਸਵੇਰ ਦੇ ਨਾਸ਼ਤੇ ਵਿੱਚ ਗਾਂ ਦਾ ਤਾਜ਼ਾ ਦਹੀਂ ਖਾਂਦੇ ਹੋ ਤਾਂ ਇਸ ਨਾਲ ਤੁਹਾਡਾ ਪੇਟ ਹਮੇਸ਼ਾ ਸਹੀ ਰਹੇਗਾ। ਖਾਣਾ ਖਾਣ ਸਮੇਂ ਕਦੇ ਵੀ ਗੱਲਾਂ ਨਾ ਕਰੋ, ਇਸ ਨਾਲ ਖਾਣਾ ਸਹੀ ਤਰੀਕੇ ਨਾਲ ਤੇ ਨਾਲ ਹੀ ਆਸਾਨੀ ਨਾਲ ਵੀ ਪਚ ਜਾਵੇਗਾ। ਨੰਬਰ 30, ਜੇਕਰ ਬੁੱਲ੍ਹ ਕਾਲੇ ਪੈ ਗਏ ਹੋਣ ਤਾਂ ਚੁਕੰਦਰ ਦਾ ਰਸ ਲਗਾ ਲਓ। ਅੱਖਾਂ ਨੂੰ ਖੂਬਸੂਰਤ ਬਣਾਉਣ ਲਈ ਉਹਨਾਂ ਉੱਪਰ ਠੰਡੇ ਟੀ ਬੈਗ ਰੱਖੋ। ਚਿਹਰੇ ਤੇ ਬਦਾਮ ਦਾ ਤੇਲ ਲਗਾਉਣ ਨਾਲ ਚਿਹਰੇ ਦੀਆਂ ਝੁਰੜੀਆਂ ਘੱਟ ਹੋ ਜਾਂਦੀਆਂ ਨੇ, ਚਿਹਰੇ ਤੇ ਚਮਕ ਆਉਣ ਲੱਗ ਜਾਂਦੀ ਹੈ। ਨੰਬਰ 31, ਜੇਕਰ ਤੁਸੀਂ ਕਮਰ ਦਰਦ ਤੋਂ ਬਹੁਤ ਪਰੇਸ਼ਾਨ ਰਹਿੰਦੇ ਹੋ ਤਾਂ ਨਾਰੀਅਲ ਤੇਲ ਵਿੱਚ ਲਸਣ ਦੀਆਂ 2 ਤੋਂ 3 ਕਲੀਆਂ ਪਾ ਕੇ ਗਰਮ ਕਰੋ। ਇਸ ਤੇਲ ਦੀ ਮਾਲਿਸ਼ ਆਪਣੀ ਕਮਰ ਉੱਪਰ ਕਰੋ, ਬਹੁਤ ਆਰਾਮ ਹੋਵੇਗਾ। ਨੰਬਰ 32, ਜੇਕਰ ਸਰੀਰ ਅੰਦਰ ਪਾਣੀ ਦੀ ਕਮੀ ਹੋਵੇ ਤਾਂ ਤੁਹਾਡੇ ਬੁੱਲ੍ਹ ਕਾਲੇ ਹੋਣ ਲੱਗ ਜਾਂਦੇ ਹਨ ਤੇ ਨਾਲ ਹੀ ਕਾਲੇ ਘੇਰੇ ਪੈਣ ਲੱਗ ਜਾਂਦੇ ਆ, ਇਸ ਲਈ ਪਾਣੀ ਵੱਧ ਤੋਂ ਵੱਧ ਪੀਵੋ। ਨੰਬਰ 33, ਜੇਕਰ ਤੁਹਾਡੇ ਪਿਸ਼ਾਬ ਵਿੱਚ ਪੀਲਾਪਨ ਆਉਣ ਲੱਗੇ ਤਾਂ ਤੁਸੀਂ ਪਾਣੀ ਵਿੱਚ ਨਿੰਬੂ ਨਿਚੋੜ ਕੇ ਪੀਣਾ ਸ਼ੁਰੂ ਕਰ ਦਿਓ, ਉਸ ਨਾਲ ਪੀਲਾਪਨ ਦੂਰ ਹੋ ਜਾਵੇਗਾ। ਨੰਬਰ 34, ਰੋਟੀਆਂ ਵਾਲੇ ਡੱਬੇ ਵਿੱਚ ਲੌਂਗ ਜਾਂ ਫਿਰ ਅਦਰਕ ਦਾ ਟੁਕੜਾ ਰੱਖ ਦਿਓ, ਇਸ ਨਾਲ ਰੋਟੀਆਂ ਬਹੁਤ ਹੀ ਨਰਮ ਤੇ ਮੁਲਾਇਮ ਰਹਿਣਗੀਆਂ। ਨੰਬਰ 35, ਜਿਹੜੀਆਂ ਔਰਤਾਂ ਬਿਨਾਂ ਨਾਸ਼ਤਾ ਕੀਤੇ ਕੰਮ ਕਰਨਾ ਸ਼ੁਰੂ ਕਰ ਦਿੰਦੀਆਂ ਨੇ, ਉਹਨਾਂ ਦੇ ਸਰੀਰ ਅੰਦਰ ਕਮਜ਼ੋਰੀ ਪੈਦਾ ਹੋਣ ਲੱਗ ਜਾਂਦੀ ਹੈ। ਨੰਬਰ 36, ਬੱਚੇ ਨੂੰ ਜਨਮ ਦੇਣ ਵਾਲੀ ਤੇ ਦੁੱਧ ਪਿਲਾਉਣ ਵਾਲੀ ਔਰਤ ਘੱਟੋ ਘੱਟ 12 ਗਲਾਸ ਪਾਣੀ ਦੇ ਜ਼ਰੂਰ ਪੀਵੇ, ਇਸ ਨਾਲ ਬਹੁਤ ਲਾਭ ਮਿਲੇਗਾ। ਨੰਬਰ 37, ਰਸੋਈ ਦੀ ਸੈਲਫ ਨੂੰ ਹਮੇਸ਼ਾ ਸਾਫ਼ ਸੁਥਰੇ ਕੱਪੜੇ ਨਾਲ ਹੀ ਸਾਫ਼ ਕਰਨਾ ਚਾਹੀਦਾ। ਇਸ ਨਾਲ ਸਾਡੀ ਰਸੋਈ ਦੀ ਸੈਲਫ ਕੀਟਾਣੂ ਮੁਕਤ ਰਹਿੰਦੀ ਹੈ, ਜਿਸ ਨਾਲ ਅਸੀਂ ਬਹੁਤ ਸਾਰੇ ਰੋਗਾਂ ਤੋਂ ਬਚੇ ਰਹਿੰਦੇ ਹਾਂ। ਨੰਬਰ 38, ਜੇਕਰ ਤੁਸੀਂ ਆਪਣੀਆਂ ਅੱਖਾਂ ਨੂੰ ਹਮੇਸ਼ਾ ਸਿਹਤਮੰਦ ਰੱਖਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਸਮੇਂ ਨਾਲ ਸੌਵੋ ਤੇ ਸਮੇਂ ਨਾਲ ਉੱਠੋ। ਰੋਜ਼ਾਨਾ 3-4 ਵਾਰ ਠੰਡੇ ਪਾਣੀ ਦੇ ਛਿੱਟੇ ਆਪਣੀਆਂ ਅੱਖਾਂ ਵਿੱਚ ਮਾਰੋ। ਨੰਬਰ 39, ਦਲੀਏ ਵਿੱਚ ਭਰਪੂਰ ਮਾਤਰਾ ਵਿੱਚ ਕੈਲਸ਼ੀਅਮ ਪਾਇਆ ਜਾਂਦਾ, ਜੋ ਬੱਚਿਆਂ ਦੀਆਂ ਹੱਡੀਆਂ ਤੇ ਮਾਸਪੇਸ਼ੀਆਂ ਨੂੰ ਮਜ਼ਬੂਤ ਕਰਨ ਵਿੱਚ ਬਹੁਤ ਮਦਦ ਕਰਦਾ ਹੈ। ਨੰਬਰ 40, ਭਿੱਜੇ ਹੋਏ ਬਦਾਮ ਖਾਣੇ ਹੀ ਛਿਲਕਾ ਲਗਾ ਕੇ ਸਾਡੀ ਸਿਹਤ ਲਈ ਕਾਫੀ ਫਾਇਦੇਮੰਦ ਨੇ, ਨਾਲ ਹੀ ਇਹਨਾਂ ਨਾਲ ਸਾਡੀ ਉਮਰ ਵੀ ਲੰਮੀ ਹੁੰਦੀ ਹੈ।
ਨੰਬਰ 41, ਗਰਭਵਤੀ ਔਰਤਾਂ ਨੂੰ ਨਾਸ਼ਪਾਤੀ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਇਸ ਦਾ ਸੇਵਨ ਕਰਨ ਨਾਲ ਸਰੀਰ ਅੰਦਰ ਤਾਕਤ ਬਣੀ ਰਹਿੰਦੀ ਹੈ। ਨੰਬਰ 42, 1 ਮਿੰਟ ਲਈ ਚਿਹਰੇ ਉੱਪਰ ਦਹੀਂ ਲਗਾ ਕੇ ਛੱਡ ਦਿਓ, ਫਿਰ ਹਲਕੇ ਹੱਥਾਂ ਨਾਲ ਰਗੜ ਕੇ ਧੋ ਲਓ। ਚਿਹਰੇ ਉੱਪਰ ਜਿੰਨੀ ਮੈਲ ਹੋਵੇਗੀ, ਉਤਰ ਜਾਵੇਗੀ। ਨੰਬਰ 43, ਸਾਬਣ ਦੀ ਜਗ੍ਹਾ ਚਿਹਰੇ ਨੂੰ ਦਹੀਂ ਮਿਲਾ ਕੇ ਧੋਣ ਨਾਲ ਚਿਹਰੇ ਦਾ ਕੋਈ ਨੁਕਸਾਨ ਨਹੀਂ ਹੁੰਦਾ ਤੇ ਨਾਲ ਹੀ ਚਿਹਰੇ ਤੇ ਚਮਕ ਵੀ ਆਉਣ ਲੱਗ ਜਾਂਦੀ ਹੈ। ਨੰਬਰ 44, ਜੇਕਰ ਧੁੱਪ ਦੇ ਕਾਰਨ ਤੁਹਾਡੇ ਚਿਹਰੇ ਦਾ ਰੰਗ ਸਾਂਵਲਾ ਹੋ ਗਿਆ ਹੋਵੇ ਤਾਂ ਅੰਗੂਰ ਦਾ ਰਸ ਕੱਢ ਕੇ ਚਿਹਰੇ ਉੱਪਰ ਲਗਾ ਲਓ, ਪਹਿਲਾਂ ਦੀ ਤਰ੍ਹਾਂ ਚਿਹਰਾ ਸਾਫ਼ ਹੋ ਜਾਵੇਗਾ। ਨੰਬਰ 45, ਸਿੰਕ ਨੂੰ ਸਾਫ਼ ਕਰਨ ਲਈ ਹਮੇਸ਼ਾ ਗਰਮ ਪਾਣੀ ਦਾ ਹੀ ਇਸਤੇਮਾਲ ਕਰੋ। ਇਸ ਨਾਲ ਸਿੰਕ ਚੰਗੀ ਤਰ੍ਹਾਂ ਨਾਲ ਸਾਫ਼ ਹੋ ਜਾਂਦਾ ਹੈ। ਨੰਬਰ 46, ਜੇਕਰ ਤੁਸੀਂ ਅਦਰਕ ਅਤੇ ਮਿਰਚਾਂ ਦਾ ਪੇਸਟ ਤਿਆਰ ਕਰਨਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਚੰਗੀ ਤਰ੍ਹਾਂ ਨਾਲ ਧੋ ਕੇ, ਸੁਕਾ ਕੇ ਨਮਕ, ਤੇਲ ਅਤੇ ਹਲਦੀ ਮਿਕਸ ਕਰਕੇ ਪੀਸ ਲਓ, ਫਿਰ ਸਟੋਰ ਕਰਕੇ ਰੱਖੋ। ਇਸ ਨੂੰ ਲੰਮੇ ਸਮੇਂ ਤੱਕ ਖਰਾਬ ਨਹੀਂ ਹੋਵੇਗਾ। ਨੰਬਰ 47, ਪਿਆਜ਼ ਦੇ ਛਿਲਕੇ ਪਾਣੀ ਵਿੱਚ ਉਬਾਲ ਕੇ ਇਸ ਪਾਣੀ ਨਾਲ ਆਪਣੇ ਵਾਲਾਂ ਨੂੰ ਧੋ ਲਓ। ਇਸ ਨਾਲ ਵਾਲਾਂ ਦੀ ਸਫਾਈ ਚੰਗੀ ਤਰ੍ਹਾਂ ਨਾਲ ਹੋ ਜਾਵੇਗੀ, ਨਾਲ ਹੀ ਚਿਹਰੇ ਤੇ ਚਮਕ ਵੀ ਆਵੇਗੀ। ਨੰਬਰ 48, ਖਾਲੀ ਪੇਟ ਜੇਕਰ ਤੁਸੀਂ ਸੌਂਫ ਵਾਲਾ ਪਾਣੀ ਪੀ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਪੇਟ ਦੀ ਚਰਬੀ ਹੌਲੀ-ਹੌਲੀ ਘੱਟ ਹੋਣ ਲੱਗ ਜਾਂਦੀ ਹੈ, ਜਿਸ ਨਾਲ ਤੁਹਾਡਾ ਵਜ਼ਨ ਸਹੀ ਹੋ ਜਾਂਦਾ ਹੈ। ਨੰਬਰ 49, ਜ਼ਿਆਦਾ ਦੇਰ ਤੱਕ ਬੈਠਣ ਤੇ ਜ਼ਿਆਦਾ ਖਾਣਾ ਖਾਣ ਤੋਂ ਬਚੋ ਤੇ ਨਾਲ ਹੀ ਜੂਸ ਦੀ ਜਗ੍ਹਾ ਫਲਾਂ ਦਾ ਸੇਵਨ ਕਰੋ, ਇਹ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਨੰਬਰ 50, ਜਦੋਂ ਵੀ ਤੁਸੀਂ ਸਬਜ਼ੀ ਬਣਾਉਂਦੇ ਹੋ ਤਾਂ ਉਸੇ ਸਮੇਂ ਉਸ ਨੂੰ ਕੱਟੋ, ਨਹੀਂ ਤਾਂ ਉਸਦੇ ਬਹੁਤ ਸਾਰੇ ਜ਼ਰੂਰੀ ਜਿਹੜੇ ਪੌਸ਼ਟਿਕ ਤੱਤ ਨੇ ਉਹ ਨਸ਼ਟ ਹੋ ਜਾਂਦੇ ਹਨ। ਮੇਰੇ ਪਿਆਰੇ ਦੋਸਤੋ, ਇਹ ਵੀਡੀਓ ਇੱਕ ਜਾਣਕਾਰੀ ਲਈ ਬਣਾਈ ਹੈ। ਜੇਕਰ ਤੁਸੀਂ ਕਿਸੇ ਬਿਮਾਰੀ ਦਾ ਸ਼ਿਕਾਰ ਹੋ ਤਾਂ ਇਹਨਾਂ ਤਰੀਕਿਆਂ ਨੂੰ ਅਪਣਾਉਣ ਤੋਂ ਪਹਿਲਾਂ ਇੱਕ ਵਾਰ ਆਪਣੇ ਡਾਕਟਰ ਨਾਲ ਸੰਪਰਕ ਜ਼ਰੂਰ ਕਰੋ। ਵੀਡੀਓ ਕਿਵੇਂ ਲੱਗੀ ਹੈ ਕਮੈਂਟ ਕਰਕੇ ਜ਼ਰੂਰ ਦੱਸੋ, ਨਾਲੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਤੇ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਦੇਖਣ ਲਈ ਦਿਲ ਤੋਂ ਧੰਨਵਾਦ ਕਰਦੇ ਹਾਂ।